ਦੋਸਤੋ, ਜਿਹੜੀ ਅੱਜ ਦੀ ਆਪਾਂ ਇੱਥੇ ਇੰਜੋਏ ਕਰ ਰਹੇ ਹਾਂ ਆਪਣੀ ਲਾਈਫ ਨੂੰ, ਜਾਂ ਪਿਕਨਿਕ ਮਨਾ ਰਹੇ ਹਾਂ, ਜਾਂ ਆਪਣਾ ਇੱਕ ਰੂਟ, ਆਪਣਾ ਇੱਕ ਰਾਈਡ ਲਗਾਈ ਹੈ ਨਾਰਾ ਗੈਸਟ ਹਾਊਸ, ਸਮਝ ਲਓ ਰੈਸਟੋਰੈਂਟ ਦੇ ਨਾਲ ਆਪਾਂ ਡੈਮ ਵੀ ਦੇਖਿਆ। ਉਹ ਸਾਰੀ ਜਿਹੜੀ ਰਾਈਡ ਪਲਾਨ ਕਰਨ ਦਾ ਸਿਹਰਾ ਜਾਂਦਾ ਹੈ ਗੁਰਪ੍ਰੀਤ ਚੌਹਾਨ ਨੂੰ, ਗੈਵੀ ਚੌਹਾਨ ਫਰੀਦਕੋਟ ਵਾਲਾ।
ਨਹੀਂ ਬਈ, ਐਵੇਂ ਨਾ ਤੁਸੀਂ।
ਠੀਕ ਹੈ, ਇਹਦਾ ਅਸੀਂ ਵੈਸੇ ਕੋਈ ਬਾਹਲਾ ਬਾਹਲਾ ਨਹੀਂ ਧੰਨਵਾਦ ਕਰਦੇ, ਠੀਕ ਹੈ, ਬਸ ਹੁਣ ਕਹਿ ਤਾ ਵੀ ਠੀਕ ਹੈ, ਇਹਨੂੰ ਸਿਹਰਾ ਜਾਂਦਾ, ਠੀਕ ਹੈ।
ਬਾਹਲਾ ਕਰਕੇ
ਤੇ ਹਾਂ, ਫਿਰ ਇਹ ਫਿਰ ਥੋੜਾ ਹਾਂ, ਉਧਰੋਂ ਆਪਣਾ ਬਾਈ ਗੁਰਪ੍ਰੀਤ ਜੀ ਜਿਹੜੇ ਇੱਥੇ ਰੈਸਟੋਰੈਂਟ ਦੇ ਵਿੱਚ ਬਤੌਰ ਗਾਰਡ ਨੇ, ਬਤੌਰ ਗਾਰਡ ਨੇ ਬਾਈ ਜੀ, ਵਾਕਈ ਬਹੁਤ ਵਧੀਆ ਨੇਚਰ ਦੇ ਇਨਸਾਨ ਨੇ।
ਕਰਕੇ ਬੇਗਾਨਾ ਹੋ।
ਦੇਖੋ ਤੁਸੀਂ ਕਿੰਨਾ ਵਧੀਆ ਹਸਮੁਖ ਚਿਹਰਾ ਇਹਨਾਂ ਦਾ, ਤੇ ਪੂਰਾ ਵਧੀਆ ਤਰੀਕੇ ਨਾਲ ਸਾਨੂੰ ਅਟੈਂਡ ਕੀਤਾ ਹੈ। ਚਾਹ ਪਾਣੀ ਦਾ ਹੋਰ, ਹਨਾ, ਕਿਉਂ ਸਿੱਧੂ ਸਾਹਿਬ, ਠੀਕ ਹੈ ਨਾ?
ਬਿਲਕੁਲ, ਬਿਲਕੁਲ ਜੀ।
ਤੇ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਹਨਾਂ ਦਾ ਵਧੀਆ ਜਿਹੜਾ ਹੈ ਲਾਈਫ ਨੂੰ ਅੱਗੇ ਖੁਸ਼ੀਆਂ ਭਰੇ ਰੱਖੇ, ਹਨਾ ਜੀ।
ਤਰੱਕੀਆਂ
ਬਾਂਸਲ ਸਾਹਿਬ ਨੇ ਕਵਿਤਾ ਸੁਣਾਈ ਹੈ, ਸਫਰੀ ਜੀ ਦੀ ਬੇਟੀ ਦੀ ਮੈਰਿਜ ਹੋ ਕੇ ਹਟੀ ਹੈ ਪਿੱਛੇ ਜੇ। ਸਾਰੇ ਦੋਸਤਾਂ ਨੇ ਬਾਂਸਲ ਸਾਹਿਬ ਆਪਾਂ ਇੰਜੋਏ ਕੀਤਾ, ਕੋਈ ਸ਼ੱਕ ਨਹੀਂ ਇਹ 'ਚ। ਤੇ ਮੈਂ ਵੀ ਉਹ ਮੇਰੇ ਖਿਆਲ ਰੇਅਰ ਮੈਰਿਜ ਹੀ ਸੀ ਮੇਰੀ ਲਾਈਫ ਦੀ ਵੀ ਇੱਕ ਹਿਸਾਬ ਨਾਲ, ਕਿਉਂਕਿ ਜਿੱਥੇ ਸਾਰੇ ਦੋਸਤ 25, 30, 40 ਇਕੱਠੇ ਹੋ ਜਾਣ, ਉਹ ਰੇਅਰ ਹੀ ਹੁੰਦੀ ਹੈ। ਕਿਉਂ ਬਾਈ, ਅੱਜ ਆਪਾਂ ਇੱਥੇ ਬੈਠੇ ਆ ਵੀ ਆਪਣੀ ਇੱਕ ਰੇਅਰ ਰਾਈਡਰ ਹੈ, ਆਪਾਂ ਜਾਂਦੇ ਹੀ ਰਹਿੰਦੇ ਹਾਂ ਤਾਂ। ਸਿੱਧੂ ਸਾਹਿਬ ਹਾਂਗਕਾਂਗ ਵਾਲੇ ਬੈਠੇ ਆ ਬਾਈ ਜੀ ਸਾਡੇ ਨਾਲ। ਚਲੋ ਜਿੰਨਾ ਕੁ ਆਪਾਂ ਵਰਤੇ ਆ ਉਨਾ ਕੁ ਵਧੀਆ ਲੱਗਿਆ।
ਲੱਗਣਾ ਚਾਹੀਦਾ।
ਤੇ ਇਧਰੋਂ ਗੈਵੀ ਆ ਸਫਰੀ ਸਾਹਿਬ ਦਾ ਤਾਂ ਚਲੋ ਕੋਈ ਤੋੜ ਹੀ ਨਹੀਂ ਹੈਗਾ, ਗੈਵੀ ਥੋੜ੍ਹੀਆਂ ਬਿਪਤਾ ਕਰ ਜਾਂਦਾ, ਬੰਦਾ ਠੀਕ ਹੈ ਵੈਸੇ। ਤੇ ਚੋਲਾ ਸਾਹਿਬ ਵੀ ਚੰਗੇ ਇਨਸਾਨ ਨੇ। ਚਲੋ ਆਪਾਂ ਬਾਹਲੇ ਟਾਈਮ ਨਾ ਲੈਂਦੇ ਹੋਏ, ਕਿਉਂਕਿ ਮੇਰੇ ਖਿਆਲ ਰੋਟੀ ਪਾਣੀ ਖਾਣਾ ਹੋਊਗਾ। ਕਹਿੰਦੇ ਜਦੋਂ ਮਿਲਦੇ ਨੇ ਸਿੱਧੂ ਸਾਹਿਬ, ਜਦੋਂ ਮਿਲਦੇ ਨੇ ਖੁਸ਼ਬੂ ਖੁਸ਼ਬੂ ਕਰ ਦਿੰਦੇ ਨੇ।
ਹਾਂਜੀ,
ਵਾਹ ਵਾਹ ਯਾਰ।
ਕੁਝ ਲੋਕ ਕਸਤੂਰੀ ਵਰਗੇ ਹੁੰਦੇ ਨੇ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ, ਬਹੁਤ ਖੂਬਸੂਰਤ।
ਕੀ ਕੀ ਚੱਖਿਆ ਨੈਣਾਂ ਨੇ ਮੇਰੇ ਹਾਣੀਆਂ, ਕੀ ਕੀ ਚੱਖਿਆ ਨੈਣਾਂ ਨੇ ਮੇਰੇ ਹਾਣੀਆਂ, ਵੇ ਲੱਜਿਆ ਦੀ ਕੰਧ ਟੱਪ ਕੇ।
ਓਏ ਹੋਏ ਓਏ ਹੋਏ, ਕਿਆ ਬਾਤ ਹੈ, ਕਿਆ ਬਾਤ ਹੈ ਯਾਰ।
ਸਮਾਜ ਦੀ ਇੱਕ ਆਪਾਂ ਨੂੰ ਸ਼ਰਮ, ਇੱਕ ਲੱਜਿਆ ਮਾਰ ਜਾਂਦੀ ਹੈ ਕਿ ਆਪਾਂ ਆਪਦੀ ਲਾਈਫ ਨੂੰ ਵਧੀਆ ਤਰੀਕੇ ਨਾਲ ਜਿਉ ਨਹੀਂ ਸਕਦੇ।
ਬਿਲਕੁਲ ਜੀ, ਬਿਲਕੁਲ।
ਇਹਦੇ ਬਾਰੇ ਚੋਹਲਾ ਸਾਹਿਬ ਦੱਸਦੇ ਰਹਿੰਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਵੈਸੇ ਤੁਸੀਂ ਤਾਂ ਸਿੱਧੂ ਸਾਹਿਬ ਤੇ ਚੋਲਾ ਸਾਹਿਬ ਤੋਂ ਜਿਉਂਦੇ ਹੋ, ਕੋਈ ਚੱਕਰ ਨਹੀਂ, ਹਨਾ?
ਕਿਆ ਬਾਤ।
ਤੇ ਚਲੋ ਹੁਣ ਆਪਾਂ ਆਉਣੇ ਇੱਕ ਛੋਟੇ ਜਿਹੇ ਚਾਰ ਲਾਈਨਾਂ ਤੁਹਾਨੂੰ ਸੁਣਾਉਣੇ ਆ।
ਸ਼ੁਰੂ ਤੋਂ ਸ਼ੁਰੂ ਕਰੋ ਦੁਬਾਰਾ।
ਹਾਂਜੀ, ਕਹਿੰਦੇ ਮੋਤੀਆ, ਚਮੇਲੀ ਤੇ ਗੁਲਾਬ ਇਕੱਠੇ ਕੀਤੇ ਨੇ। ਮੋਤੀਆ, ਚਮੇਲੀ ਤੇ ਗੁਲਾਬ ਇਕੱਠੇ ਕੀਤੇ ਨੇ, ਮੋਤੀਆ ਚਮੇਲੀ ਤੇ ਗੁਲਾਬ ਇਕੱਠੇ ਕੀਤੇ ਨੇ। ਇੱਕ ਇੱਕ ਚੁਣ ਕੇ ਮੈਂ, ਇੱਕ ਇੱਕ ਚੁਣ ਕੇ ਮੈਂ ਖ਼ੁਆਬ ਇਕੱਠੇ ਕੀਤੇ ਨੇ।
ਵਾਹ ਵਾਹ,
ਇੱਕ ਇੱਕ ਚੁਣ ਕੇ ਮੈਂ ਖ਼ੁਆਬ ਇਕੱਠੇ ਕੀਤੇ ਨੇ। ਆਪਣਿਆਂ ਯਾਰਾਂ ਦੇ ਮੈਂ, ਆਪਣਿਆਂ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ।
ਓਏ ਹੋਏ, ਕਿਆ ਬਾਤ ਹੈ, ਕਿਆ ਬਾਤ।
ਆਪਣਿਆਂ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ।
ਕਿਆ ਬਾਤ।
ਚੰਗੇ ਚੰਗੇ ਛੱਡ ਕੇ, ਚੰਗੇ ਚੰਗੇ ਛੱਡ ਕੇ ਆਹ ਖਰਾਬ ਇਕੱਠੇ ਕੀਤੇ ਨੇ।
ਵਾਹ ਜੀ ਵਾਹ, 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 ਕਿਆ ਬਾਤ
ਠੀਕ ਹੈ। ਕਿਉਂ ਜੀ ਗੁਰਪ੍ਰੀਤ ਜੀ, ਠੀਕ ਹੈ ਗੱਲ? ਇਹ ਸਾਰੇ ਖਰਾਬ ਹੈ, ਇਹਨੂੰ ਚੰਗੇ ਨਾ ਸਮਝੀ।
ਇੰਨਾ ਮਾੜੇ ਕਰਦਾ।
ਬਾਂਸਲ ਸਾਹਿਬ ਜੀ, ਆਪਾਂ ਖਰਾਬ ਆ ਤਾਂ ਹੀ ਇਕੱਠੇ ਬੈਠੇ ਆ, ਚੰਗੇ ਆਪਦੇ ਘਰੇ ਬੈਠੇ ਆ।
ਸਾਰੇ ਆਪਦੇ ਬੈੱਡਰੂਮਾਂ 'ਚ।
ਜਾਂਦੀ ਹੋਈ
ਚੰਗੇ ਚੰਗੇ ਸਾਰੇ ਬੈੱਡਰੂਮਾਂ 'ਚ।
ਬਿਲਕੁਲ। ਜਾਂਦੀ ਹੋਈ ਚੁੱਪ ਨੂੰ, ਜਾਂਦੀ ਹੋਈ ਚੁੱਪ ਨੂੰ ਆਵਾਜ਼ ਆਪੇ ਮਾਰੀ ਏ।
ਵਾਹ। ਹੈਲੋ। ਹਾਂ ਹਾਂ।
ਆਪੇ ਦੁੱਖ ਸਹੇੜ ਕੇ ਅਜ਼ਾਬ ਇਕੱਠੇ ਕੀਤੇ ਨੇ।
ਵਾਹ, ਵਾਹ।
ਆਪੇ ਦੁੱਖ ਸਹੇੜ ਕੇ ਅਜ਼ਾਬ ਇਕੱਠੇ ਕੀਤੇ ਨੇ। ਘਰ ਵਿੱਚ ਸਿੱਧੂ ਸਾਹਿਬ।
ਹਾਂਜੀ, ਹਾਂਜੀ।
ਕਹਿੰਦੇ ਇੱਥੇ ਵੈਸੇ ਘਰ ਵਿੱਚ ਹੈ, ਪਰ ਮੈਂ ਗਰੁੱਪ ਵਿੱਚ ਕਹਿ ਰਿਹਾ, ਇੱਕ ਸਕਿੰਟ ਕੋਈ ਨਹੀਂ। ਕਹਿੰਦੇ ਗਰੁੱਪ ਵਿੱਚ ਸਭ ਦੀ, ਵੈਸੇ ਘਰ ਵਿੱਚ ਹੈ ਇੱਥੇ, ਗਰੁੱਪ ਵਿੱਚ ਸਭ ਦੀ ਸਲਾਹ ਵੱਖੋ ਵੱਖ ਹੈ। ਗਰੁੱਪ ਵਿੱਚ ਸਭ ਦੀ ਸਲਾਹ ਵੱਖੋ ਵੱਖ ਹੈ। ਮੈਨੂੰ ਇਉਂ ਲੱਗਦਾ ਨਵਾਬ ਇਕੱਠੇ ਕੀਤੇ ਨੇ। ਮੈਨੂੰ ਇਉਂ ਲੱਗਦਾ ਨਵਾਬ ਇਕੱਠੇ ਕੀਤੇ ਨੇ।
ਵਾਹ।
ਸਫਰੀ ਸਾਹਿਬ, ਤੈਨੂੰ ਜਦੋਂ ਪਤਾ ਏ, ਤੈਨੂੰ ਜਦੋਂ ਪਤਾ ਏ ਮੈਂ ਘੁੱਟ ਵੀ ਨਹੀਂ ਭਰਨਾ। ਤੈਨੂੰ ਜਦੋਂ ਪਤਾ ਏ ਮੈਂ ਘੁੱਟ ਵੀ ਨਹੀਂ ਭਰਨਾ, ਫੇਰ ਕਿਉਂ ਏ ਸੋਡਾ ਤੇ
ਸ਼ਰਾਬ ਇਕੱਠੇ ਨੇ। ਵਾਹ, ਵਾਹ, ਵਾਹ।
ਫੇਰ ਕਿਉਂ ਏ ਸੋਡਾ ਤੇ ਸ਼ਰਾਬ ਇਕੱਠੇ ਕੀਤੇ ਨੇ।
ਕਿਆ ਬਾਤ ਹੈ, ਕਿਆ ਬਾਤ ਹੈ।
ਸੈਕਿੰਡ ਦੋ ਲਾਈਨਾਂ ਬਸ, ਉਦੋਂ ਬਾਅਦ ਫ੍ਰੀ ਹੈ। ਸ਼ਾਇਦ ਤੁਸੀਂ ਬੋਰ ਨਾ ਹੋ ਰਹੇ ਹੋ ਮੇਰੀ ਗੱਲ ਤੋਂ।
ਨਹੀਂ, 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 ਰੰਗ ਭਰਤਾ।
ਬਹੁਤ ਖੂਬ।
ਕਹਿੰਦੇ ਕਿਉਂ ਹੱਟੀਆਂ ਉੱਤੇ ਫੋਲ ਰਹੀ, ਕਿਉਂ ਹੱਟੀਆਂ ਉੱਤੇ ਫੋਲ ਰਹੀ, ਜੋ ਮਹਿੰਗਾ ਸੌਦਾ ਦਿਲ ਦਾ ਹੈ।
ਵਾਹ, ਵਾਹ,
ਵਾਹ ਜੀ ਵਾਹ, ਵਾਹ ਜੀ।
ਕਿਉਂ ਹੱਟੀਆਂ ਉੱਤੇ ਫੋਲ ਰਹੀ, ਜੋ ਮਹਿੰਗਾ ਸੌਦਾ ਦਿਲ ਦਾ ਹੈ। ਜਿਨ੍ਹਾਂ ਦੇ ਝੋਲੇ ਖਾਲੀ ਨੇ, ਜਿਨ੍ਹਾਂ ਦੇ ਝੋਲੇ ਖਾਲੀ ਨੇ, ਇਹ ਉਹਨਾਂ ਤੋਂ ਹੀ ਮਿਲਦਾ ਹੈ।
ਕਿਆ ਬਾਤ
ਹੈ। ਕਿਆ ਬਾਤ।
ਜਿਨ੍ਹਾਂ ਨੂੰ ਭੇਤ ਸਮੁੰਦਰ ਹੈ, ਉਹ ਬੁੱਕਾਂ ਵਿੱਚ ਛੱਲਾਂ ਨਹੀਂ ਭਰਦੇ। ਜਿਨ੍ਹਾਂ ਨੂੰ ਭੇਤ ਸਮੁੰਦਰ ਹੈ, ਉਹ ਬੁੱਕਾਂ ਵਿੱਚ ਛੱਲਾਂ ਨਹੀਂ ਭਰਦੇ। ਬਸ ਚੁੱਪ ਨੂੰ ਪੜ੍ਹਨਾ ਪੈਂਦਾ ਹੈ, ਬਸ ਚੁੱਪ ਨੂੰ ਪੜ੍ਹਨਾ ਪੈਂਦਾ ਹੈ, ਉਹ ਖੁੱਲ੍ਹੀਆਂ ਗੱਲਾਂ ਨਹੀਂ ਕਰਦੇ, ਉਹ ਖੁੱਲ੍ਹੀਆਂ ਗੱਲਾਂ ਨਹੀਂ ਕਰਦੇ। ਉਹ ਕਿਹੜੀਆਂ ਗੰਢਾਂ ਖੋਲ੍ਹ ਰਿਹਾ, ਉਹ ਕਿਹੜੀਆਂ ਗੰਢਾਂ ਖੋਲ੍ਹ ਰਿਹਾ, ਕਦੇ ਪੁੱਛ ਕੇ ਵੇਖ ਪਰਾਂਦੇ ਨੂੰ।
ਓਏ ਹੋਏ, ਕਿਆ ਬਾਤ ਹੈ।
ਕਦੇ ਪੁੱਛ ਕੇ ਵੇਖ ਪਰਾਂਦੇ ਨੂੰ, ਐਵੇਂ ਨਾ ਕਿਧਰੇ ਟੋਕ ਦੇਈਂ ਕਿਸੇ ਰੱਬ ਦਾ ਨਾਮ ਧਿਆਂਦੇ ਨੂੰ।
ਵਾਹ ਜੀ ਵਾਹ, ਵਾਹ, ਕਿਆ ਬਾਤ ਹੈ, ਕਿਆ ਇਰਸ਼ਾਦ।
ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਆਹ ਚਾਰ ਕੁ ਲਾਈਨਾਂ ਮੈਨੂੰ ਖੁਰ ਕਰਨਗੇ, ਮੈਂ ਤੁਹਾਨੂੰ ਸੁਣਾ ਤੀਆਂ।
ਵਾਹ ਜੀ ਵਾਹ, ਵਾਹ। ਅਸੀਂ ਬਹੁਤ ਬਹੁਤ ਤੁਹਾਨੂੰ ਅਸੀਂ ਧੰਨਵਾਦ।